ਕਿੰਨੀ ਦੇਰ ਹੋ ਗਈ ਆਪਾਂ ਨੂੰ ਕੈਨੇਡਾ ਦੇ ਵਿੱਚ, ਕਿਹੜੇ ਸ਼ਹਿਰ 'ਚ ਹੋ ਤੁਸੀਂ?
ਮੈਨੂੰ ਸੱਤ ਸਾਲ ਹੋ ਗਏ ਤੇ ਮੈਂ ਬਰੈਂਪਟਨ ਰਹਿਣਾ।
ਅੱਛਾ, ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮਾਹੌਲ ਆ ਹੁਣ ਇਸ ਟਾਈਮ ਜਿਹੜਾ ਉੱਥੋਂ ਦਾ?
ਹਾਂਜੀ। ਇਸ ਟਾਈਮ ਹੁਣ ਤਾਂ ਬਹੁਤ ਵੱਡੀ ਤਲਵਾਰ ਲਟਕ ਰਹੀ ਆ ਆਪਣੇ ਸਟੂਡੈਂਟ ਵੀਰਾਂ ਤੇ। ਦੋ ਲੱਖ ਬੱਚਾ ਦਾ ਆ ਹੈਗਾ ਦਸੰਬਰ 'ਚ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ, ਤੇ ਇੱਕ ਸਾਲ ਦੇ ਵਿੱਚ ਚਾਰ ਪੁਆਇੰਟ ਨੌਂ ਮਿਲੀਅਨ ਜਿਹੜੇ ਕਿਤੇ ਨਾ ਕਿਤੇ ਟੈਂਪਰੇਰੀ ਵਰਕਰ ਹੈਗੇ ਨੇ, ਕੋਈ ਅਸਾਈਲਮ ਤੇ ਆ, ਕੋਈ ਕਿਸੇ ਤੇ ਆ। ਮੈਂ ਦੋ ਸਾਲ ਪਹਿਲਾਂ ਰਿਪੋਰਟ ਤਿਆਰ ਕੀਤੀ ਸੀ, ਪੰਜ ਮਿਲੀਅਨ ਕੱਲਾ ਮੌਂਟਰੀਅਲ 'ਚ ਬੈਠਾ। ਉਹ ਕੱਲੇ ਦੇਸੀ ਨਹੀਂ ਹੈਗੇ, ਚਾਈਨੀਜ਼ ਹੋ ਗਏ, ਦੂਜੀਆਂ ਕੰਟਰੀਆਂ ਦੇ ਹੋ ਗਏ, ਅਰੇਬਿਕ, ਪਾਕਿਸਤਾਨੀ ਸਾਰੀ ਨੇ, ਪਰ ਪੰਜ ਮਿਲੀਅਨ ਇਹ ਕੋਟਾ ਸੀ ਵੀ ਰਿਫਿਊਜੀ ਦਾ ਆਊਟ ਆਫ ਸਟੇਟਸ ਨੇ। ਹੁਣ ਇਸ ਟਾਈਮ ਜੇ ਆਪਾਂ ਗੱਲ ਕਰੀਏ, ਚਾਰ ਪੁਆਇੰਟ ਨੌਂ ਮਿਲੀਅਨ ਇੱਕ ਸਾਲ ਦੇ ਵਿੱਚ ਕੱਢ ਸਕਦੇ ਨੇ। ਬਹੁਤ ਵੱਡੀ ਤਲਵਾਰ ਲਟਕ ਰਹੀ ਹੈ। ਸੌ ਦਿਨ ਹੋ ਗਏ ਧਰਨਾ ਲੱਗੇ ਨੂੰ। ਨੌਜਵਾਨ ਸਪੋਰਟ ਨੈਟਵਰਕ ਤੇ ਵੱਖ-ਵੱਖ ਸੰਸਥਾ ਨੇ ਧਰਨਾ ਲਾਇਆ। ਉਹ ਕੁਈਨ ਐਂਡ ਫੋਰ ਟੈਨ ਤੇ ਧਰਨਾ ਲੱਗਿਆ ਹੋਇਆ ਜੀ, ਚੌਵੀ ਘੰਟੇ ਸੱਤ ਦਿਨ ਚੱਲ ਰਿਹਾ। ਜੇ ਉਹ ਚੀਜ਼ ਦੀ ਸਪੋਰਟ ਵੱਧ ਤੋਂ ਵੱਧ ਹੋ ਜੂਗੀ, ਸ਼ਾਇਦ ਉਹਨਾਂ ਦਾ ਕੋਈ ਨਾ ਕੋਈ ਕੋਈ ਨਵਾਂ ਕੱਢ ਦੇਣ ਵੀ T R to P R ਜਾਂ ਕੁਝ ਵੀ ਕੱਢ ਦੇਣ, ਕਿਉਂਕਿ ਮੈਨੀਟੋਬਾ 'ਚ ਵੀ ਧਰਨਾ ਲਾ ਕੇ ਜਿੱਤ ਲਿਆ ਸੀਗਾ, ਸਾਲ ਦਾ ਵਰਕ ਮਿਲ ਗਿਆ ਉਹਨਾਂ ਨੂੰ। ਜੇ ਇਹਨਾਂ ਨੂੰ ਕੁਝ ਹੱਲ ਹੁੰਦਾ ਨਹੀਂ, ਇਹਨਾਂ ਨੇ ਪੈਸੇ ਲਾ ਕੇ ਗਏ ਨੇ ਜਵਾਕ, ਸਭ ਵਿੱਚ ਚਲੇ ਜਾਣਗੇ।
ਪੱਚੀ ਨੂੰ ਇਲੈਕਸ਼ਨ ਹੈ, ਕਹਿੰਦੇ ਛੱਬੀ ਦੇ ਵਿੱਚ ਕੁਝ ਹੋ ਸਕਦਾ ਹੈ।
ਛੱਬੀ 'ਚ ਜੇ ਤਾਂ ਜੇ ਤਾਂ ਟਰੂਡੋ ਆ ਗਿਆ ਫਿਰ ਤਾਂ ਹੋ ਜੂ, ਤੇ ਟਰੂਡੋ ਨੇ ਆਉਣਾ ਮੈਨੂੰ ਪਤਾ ਨਾ, ਕਿਉਂਕਿ ਲੋਕਲ ਬਹੁਤ ਵਿਰੋਧ ਆ। ਕੋਈ ਵੀ ਬੰਦਾ ਇਹੀ ਬੋਲਦਾ ਵੀ ਇਹ ਇੱਕ ਤਾਂ ਟਰੂਡੋ ਹੈਗਾ, ਜਿਵੇਂ ਸਟੂਡੈਂਟ ਹੋ ਗਏ, ਇੰਟਰਨੈਸ਼ਨਲ ਜਵਾਕ ਹੋ ਗਏ, ਉਹਨਾਂ ਨੂੰ ਬੁਲਾ ਲੈਂਦਾ ਜਾਂ ਹੋਰ ਬ- ਕੰਮ ਜਿਹੜਾ ਹੈਗਾ ਦੂਜਾ ਉਹ ਥੋੜਾ ਹੋਰ ਹਿਸਾਬ ਦਾ। ਇਹ ਜਿਹੜਾ ਟਰੂਡੋ ਹੈ ਨਰਮ ਚੱਲਦਾ, ਬਹੁਤ ਸਟੂਡੈਂਟ ਆਇਆ, ਬਹੁਤ ਪੈਸਾ ਕਮਾਇਆ। ਹੁਣ ਜੇ ਟਰੂਡੋ ਚਲਾ ਜਾਂਦਾ, ਉਹ ਤਾਂ ਬੰਦਾ ਪੂਰਾ ਅਗੇਂਸਟ ਆ ਇੰਟਰਨੈਸ਼ਨਲ ਸਟੂਡੈਂਟਸ ਦੇ ਜਾਂ ਹੋਰ ਜਿਹੜੇ ਵਰਕਰ ਆਉਂਦੇ ਨੇ। ਉਹਨੇ ਨਹੀਂ ਇਦਾਂ ਮਾਈਗ੍ਰੇਸ਼ਨ ਜਿੱਦਾਂ ਹੋ ਜਿਵੇਂ ਹੁਣ ਲੋਕ ਜਾਂਦੇ ਆ ਦੋ ਨੰਬਰੀ ਨਾ, ਫਿਰ ਬਹੁਤ ਔਖਾ ਹੋ ਜਾਊਗਾ।
ਆਪਣੇ ਨਹੀਂ ਕੋਈ ਸਰਕਾਰ ਕੁਝ ਕਰਦੀ ਇੱਥੋਂ ਦਾ, ਇੰਡੀਆ ਦਾ ਕੋਈ ਪ੍ਰਧਾਨ ਮੰਤਰੀ ਵੀ ਜਾਂ ਤੁਸੀਂ ਜਾਂ
ਨਹੀਂ, ਪ੍ਰਧਾਨ ਮੰਤਰੀ ਨੇ ਕੀ ਲੈਣਾ? ਪ੍ਰਧਾਨ ਮੰਤਰੀ ਕੋਈ ਨਹੀਂ ਇੱਥੇ ਤਾਂ, ਇੱਥੇ ਹੋਰ ਹਿਸਾਬ ਦਾ, ਇੱਥੇ ਤਾਂ ਬਸ ਉਹਦੇ ਆਖਣ ਵਾਂਗੂ ਇੱਕ ਨਿਊ ਬੋਲ ਕੇ, ਇੱਥੇ ਤਾਂ ਜਿਹੜਾ ਕੋਈ ਬੋਲਦੇ ਕਰਦੇ ਤਾਂ ਹੈ ਨਹੀਂ, ਜਿਹਦੇ ਬੋਲਦੇ ਨੇ ਕਰਕੇ ਦਿੰਦੇ ਨੇ। ਇੰਨਾ ਕੁ ਫਰਕ ਤਾਂ ਹੈਗਾ। ਇੱਥੋਂ ਦੀ ਸਰਕਾਰ ਨੇ ਕੋਈ ਕੀ ਕੁਛ ਨਹੀਂ ਲੈਣਾ। ਨਾਲੇ ਤੁਹਾਡੀ ਆਪਣੇ ਵਾਲੀ ਸਰਕਾਰਾਂ ਦਾ ਹਾਲਾਤ ਪਹਿਲੀ ਵਾਲੇ ਖਰਾਬ ਹੋਏ ਪਏ ਨੇ, ਬਹੁਤ ਮਾੜਾ ਨੇ। Toronto ਏਅਰਪੋਰਟ ਤੇ ਦੋ ਦੋ ਘੰਟੇ ਚੈਕਿੰਗ ਹੁੰਦੇ ਨੇ, ਇੰਡੀਆ ਜਾਂਦੇ ਆ।
ਜਿਹੜੀ ਕਰਜ਼ਾ ਚੱਕ ਕੇ ਜ਼ਮੀਨਾਂ ਵੇਚ ਕੇ, ਜਿਨ੍ਹਾਂ ਕੋਲ ਇੱਕ ਕਿੱਲਾ ਸੀ, ਦੋ ਕਿੱਲੇ ਸੀ, ਵੇਚ ਵੇਚ ਕੇ ਉੱਧਰ ਗਏ ਆ ਬੱਚੇ, ਤੇ ਪੀਆਰ ਨੂੰ ਲੈ ਕੇ ਵੀ ਸਾਡੇ ਬੱਚੇ ਪੀਆਰ ਹੋਣਗੇ ਤਾਂ ਉਹਨਾਂ ਦੇ ਸੁਪਨੇ ਸੀ ਮਾਪਿਓ ਦੇ, ਵਿਆਹ ਕਰਾਂਗੇ ਉਹਨਾਂ ਦੇ, ਇਸ ਤਰ੍ਹਾਂ ਕਰਾਂਗੇ, ਕੀ ਬਣੂਗਾ ਫਿਰ ਉਹਨਾਂ ਦਾ?
ਬਿਲਕੁਲ। ਸੱਤ ਸੌ ਸਟੂਡੈਂਟ ਡਿਪੋਰਟ ਕਰਨਾ ਸੀਗਾ ਡੇਢ ਸਾਲ ਪਹਿਲਾਂ, ਤਾਂ ਫਿਫਥ ਸਟੇਟ ਇੱਕ ਚੈਨਲ ਆ ਉੱਥੇ, ਤੁਸੀਂ ਸ਼ਾਇਦ ਕੋਈ ਦੇਖਦਾ ਹੋਵੇ, ਇੰਗਲਿਸ਼ ਚ ਪਾਉਂਦੇ ਵੀਡੀਓ, ਫਿਫਥ ਸਟੇਟ, ਉਹਨਾਂ ਨੇ ਡਾਕੂਮੈਂਟਰੀ ਕਵਰ ਕੀਤੀ ਸੀਗੀ। ਉਹ ਮੈਂ ਪਹਿਲਾਂ ਸੀ ਤੇ ਇੱਕ ਮੇਰੇ ਨਾਲ ਦਾ ਮੁੰਡਾ ਸੀ, ਤੇ ਕਿ ਪਹਿਲਾਂ ਧਰਨਾ ਲਾਇਆ, ਪੰਜ ਜਣੇ ਸੀਗੇ ਅਸੀਂ, ਧਰਨਾ ਲਾਇਆ। ਉਹ ਧਰਨੇ ਨੂੰ ਇੰਨਾ ਸੋਹਣਾ ਰਿਸਪੌਂਸ ਮਿਲਿਆ ਪੰਜਾਬੀ ਕਮਿਊਨਿਟੀ ਨੇ ਕਿ ਉਹ ਸੱਤ ਸੌ ਸਟੂਡੈਂਟ ਡਿਪੋਰਟ ਨਹੀਂ ਹੋਇਆ। ਉਹਨਾਂ ਦੇ ਸੁਪਨੇ ਸੇਮ ਸੀ। ਹੁਣ ਸੱਤ ਸੌ ਦੀ ਗੱਲ ਸੀ, ਹੁਣ ਹੈਗੀ ਦੋ ਲੱਖ ਦੀ, ਪੱਚੀ ਲੱਖ ਲਾਇਆ ਵੀ ਆ, ਜ਼ਮੀਨਾਂ ਵੇਚੀਆਂ ਨੇ। ਜੇ ਉੱਤੋਂ ਹੁਣ ਪਿੱਛੇ ਵਾਪਸ ਕਰਤੇ, ਪਿੱਛੇ ਤੱਕ ਹੁਣ ਰਹੇ ਕੁਛ ਨਹੀਂ, ਸਭ ਕੁਝ ਵੇਚ ਕੱਟ ਕੇ ਆ ਗਏ।
ਸੋ ਤਾਂ ਵੀ ਮੈਂ ਵੀ ਕਹਿਣਾ ਹੁੰਦਾ ਵੀ ਭਾਈ ਜ਼ਮੀਨ ਨਾ ਵੇਚਿਆ ਕਰੋ, ਫੜ ਲਿਆ ਕਰੋ। ਮੈਂ ਵੀ ਜ਼ਮੀਨ ਵੇਚ ਕੇ ਗਿਆ ਸੀ, ਪਰ ਮੈਂ ਬਣਾ ਲਈ। ਜੇ ਮਨ ਉਹ ਸਰਕਾਰ ਕਦੇ ਨਹੀਂ ਹੋਣੀ। ਇੱਕ ਬੰਦਾ ਵੀਹ ਸਾਲ ਹੋ ਗਏ ਉੱਥੇ ਗਏ ਨੂੰ, ਇੱਕ ਬੰਦੇ ਨੂੰ, ਮੇਰਾ ਦੋਸਤ ਸੀ, ਚਾਰਜ ਲਾ ਕੇ ਡਿਪੋਰਟ ਕਰਤਾ। ਇੱਕ ਤਾਂ ਏਜ ਚਾਲੀ ਪੰਤਾਲੀ ਸਾਲ ਆ, ਉੱਪਰੋਂ ਇੱਧਰ ਜ਼ਮੀਨ ਵੇਚ ਕੇ ਸਾਰੇ ਉੱਥੇ ਘਰ ਬਣਾ ਬਣਾ ਲਏ, ਇੱਧਰ ਹੀ ਸਾਰੀ ਜ਼ਮੀਨ ਵੇਚਤੀ, ਕੱਖ ਨਹੀਂ ਰਿਹਾ ਇੱਥੇ। ਸੋ ਜ਼ਮੀਨਾਂ ਨਾ ਵੇਚੋ। ਮੈਂ ਤਾਂ ਕਹਿੰਦਾ ਹੁਣ ਜਿਹੜਾ ਇੱਥੇ ਫਸੇ ਨੇ, ਪੱਚੀ ਲੱਖ ਵੀ ਲੱਗਿਆ ਪਿੱਛੇ, ਜ਼ਮੀਨ ਵੀ ਵੇਚ ਗਈ, ਸਾਰਾ ਕੁਝ ਵੇਚ ਗਿਆ, ਜਾਣਗੇ ਕਿੱਥੇ ਉਹ?
ਇੱਕ ਲਗਾਤਾਰ ਹੁਣ ਹਮਲੇ ਵੀ ਹੋ ਰਹੇ ਆ ਸਟੂਡੈਂਟ ਪੰਜਾਬੀ ਦੇ, ਕੱਲ ਚਾਰ ਮਹੀਨੇ ਹੋਏ ਸੀ ਬੱਚੇ ਨੂੰ ਗਏ ਨੂੰ ਤੇ ਉਹਦੀ ਮੌਤ ਹੋ ਗਈ ਬੱਚੇ ਦੀ।
ਬਿਲਕੁਲ ਜੀ, ਬਿਲਕੁਲ ਜੀ। ਸਾਰਨੀਆਂ ਦੇ ਵਿੱਚ ਆਪਣੇ ਪੰਜਾਬੀ ਮੁੰਡੇ ਨੂੰ ਸਟੈਬ ਕੀਤਾ ਤੇ ਬਹੁਤ ਦੁੱਖ ਦੀ ਗੱਲ ਆ, ਨਾ ਤਾਂ ਕਿਤੇ ਬੰਦੇ ਦਾ ਨਾਮ ਵਰਤਿਆ ਮੁੰਡੇ ਦਾ, ਤੇ ਕਿਹਾ ਗਿਆ ਜੀ ਮੈਂਟਲੀ ਉਹ ਖਰਾਬ ਸੀਗਾ ਤਾਂ ਉਹਨੇ ਕਰਤਾ, ਜਦ ਕਿ ਉਹ ਕਮਿਊਨਿਟੀ 'ਚ ਜਾਣਿਆ ਪਛਾਣਿਆ ਸੀ, ਗੋਰਾ ਸੀਗਾ, ਉਹਨੇ ਮਾਰਿਆ। ਥੋੜੇ ਦਿਨ ਪਹਿਲਾਂ ਪੰਪ ਤੇ ਹੋਇਆ ਸੀਗਾ ਔਰੰਜ ਵਿਲਾ, ਤੇ ਇਹ ਤੋਂ ਪਹਿਲਾਂ ਕੁੜੀ ਵਾਲਮਾਰਟ ਦੇ ਵਿੱਚ, ਤੁਸੀਂ ਸੁਣਿਆ ਹੋਊਗਾ ਵਾਲਮਾਰਟ, ਪਰ ਉਹਦਾ ਕੋਈ ਨਹੀਂ ਪਿੱਛਾ ਕਰਦਾ।
ਹਾਂ, ਉਹ ਕੁੜੀ
ਬਹੁਤ ਜ਼ਿਆਦਾ ਹੇਟ ਮਿਲਦੀ ਆ ਜਿਹੜੇ ਉੱਥੋਂ ਦੇ ਪੁਰਾਣੇ ਨੇ, ਬਹੁਤ ਜ਼ਿਆਦਾ। ਬੱਸਾਂ ਦੇ ਵਿੱਚ ਕੋਈ ਕੋਈ ਬਿਨਾਂ ਗੱਲ ਤੋਂ ਵੀਡੀਓ ਬਣਾ ਕੇ ਜੇ ਕੋਈ ਪਿਸ਼ਾਬ ਕਰਦਾ, ਸੋ ਹੇਟ ਤਾਂ ਹੈਗੀ ਆ, ਨੋ ਡਾਊਟ ਆ। ਕੱਲ ਵੀ ਮੈਂ ਦੇਖੀ ਵੀਡੀਓ, ਬੋਲ ਰਹੀ ਆ, ਕਹਿੰਦੀ ਤੁਸੀਂ ਇੰਡੀਅਨ ਹੋ, ਆਏ ਹੋ। ਕਤਲ ਹੋਣੇ ਇਹ ਨਹੀਂ ਸੀਗਾ, ਪਰ ਹੁਣ ਕਤਲ ਵੀ ਹੋਣ ਲੱਗੇ। ਪੰਪ ਤੇ ਹੋਇਆ, ਫਿਰ ਉਹ ਮੁੰਡਾ ਸਾਰਨੀਆਂ ਉਹਦੇ ਸਟੈਬ ਕੀਤਾ। ਇਹ ਤੋਂ ਪਹਿਲਾਂ ਨੋਵਾ ਸਕੋਸ਼ੀਆ ਕਤਲ ਕੀਤਾ ਜਵਾਕ ਦਾ ਸਟੂਡੈਂਟ। ਗੋਰੇ ਉਹ ਦਿਮਾਗੋਂ ਬਸ ਤੁਹਾਨੂੰ ਪਤਾ ਹੀ ਆ,
ਹੁਣ ਤਾਂ ਉਹ ਨਾਰੇ ਵੀ ਲਾਉਣ ਲੱਗੇ, "Go to India, go go."
ਲਾਉਂਦੇ ਆ, ਲਾਉਂਦੇ ਆ ਸਭ ਲਾਉਂਦੇ। ਹੋਰ ਕੋਈ ਸਵਾਲ ਬਸ?
ਤੇ ਬਸ ਲਾਸਟ ਇਹ ਹੈ, ਕੀ ਕਹਿਣਾ ਚਾਹੋਗੇ ਜਿਹੜੇ ਹੁਣ ਨਹੀਂ ਗਏ, ਸੁਪਨੇ ਦੇਖ ਰਹੇ ਆ ਵੀ ਅਸੀਂ ਜਾਈਏ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੇ ਤਾਂ ਬਾਈ ਸਰਦਾ, ਸਿੱਧੀ ਜੀ ਗੱਲ ਆ, ਜੇ ਤਾਂ ਸਰਦਾ ਵਧੀਆ, ਇੱਥੇ ਜ਼ਮੀਨ ਜਮੂਨ ਹੈਗੀ ਆ ਪੰਜ ਚਾਰ ਕਿੱਲੇ, ਸਕਿੱਲ ਸਕੁੱਲ ਸਿੱਖ ਕੇ ਇੱਥੇ ਨਿੱਕਾ ਮੋਟਾ ਕੰਮ ਵੀ ਤੋਰ ਲਓ, ਕੋਈ ਚੱਕਰ ਨਹੀਂ। ਜੇ ਤੁਸੀਂ ਕੀੜਾ ਫਸਾ ਰੱਖਿਆ ਵੀ ਮੈਂ ਜਾਣਾ ਹੀ ਜਾਣਾ, ਨਾ ਤਾਂ ਉਹਨਾਂ ਤੇ ਕੰਮ ਹੈ, ਪੀਆਰ ਤਾਂ ਭੁੱਲ ਜਾਓ। ਓਕੇ, ਵਿਜ਼ਿਟਰ ਵੀਜ਼ੇ, ਅੱਜ ਮੈਨੂੰ ਸਵੇਰੇ ਫੋਨ ਆਇਆ ਕਿ ਵਿਜ਼ਿਟਰ ਵੀਜ਼ਾ ਲੱਗਿਆ ਭੇਜਣਾ। ਮੈਂ ਕਿਹਾ ਜੀ ਭੇਜ ਦਿਓ। ਕਹਿੰਦੇ ਵਰਕ ਪਰਮਿਟ ਮੈਂ ਬੰਦ ਆ, ਕੀ ਹੱਲ ਆ? ਮੈਂ ਕੋਈ ਹੱਲ ਨਹੀਂ, ਵਾਪਸ ਮੁੜਨਾ ਪੈਣਾ। ਅੱਛਾ, ਫੇਰ ਦੁਬਾਰੇ ਕੱਟਤਾ, ਫੇਰ ਫੋਨ ਆ ਗਿਆ, ਕਹਿੰਦੇ ਰਿਫਿਊਜੀ। ਮੈਂ ਕਿਹਾ ਜੀ ਕੋਈ ਹੱਲ। ਸਾਡੇ ਲੋਕਾਂ ਨੂੰ ਨਾ ਉੱਥੇ ਮੈਂ ਹੈਰਾਨ ਰਹਿਣਾ, ਬੰਦੇ ਤੁਹਾਡੇ ਤੇ ਪੱਚੀ ਪੱਚੀ ਲੱਖ ਲਾ ਕੇ ਵਿਜ਼ਿਟਰ ਵੀਜ਼ੇ ਤੇ ਜਾਂਦੇ ਆ। ਵਿਜ਼ਿਟਰ ਵੀਜ਼ੇ ਦਾ ਖਰਚਾ ਕਿੰਨਾ? ਪੰਜ ਸੌ ਡਾਲਰ, ਪੱਚੀ ਹਜ਼ਾਰ ਰੁਪਈਆ, ਪੱਚੀ ਹਜ਼ਾਰ ਤੇ ਪੱਚੀ ਲੱਖ ਲੈਂਦੇ। ਤੇ ਉੱਥੇ ਅੱਗੇ ਤੁਸੀਂ ਪੱਚੀ ਲੱਖ ਲਾ ਕੇ ਵਿਜ਼ਿਟਰ ਵੀਜ਼ੇ ਤੇ ਪਹੁੰਚ ਗਏ, ਗਾਹਾਂ ਹੀ ਕਰੋਗੇ ਓਡੇ ਹੀ ਮੂਹਰੇ ਫੇਰ ਪੱਚੀ ਲੱਖ ਫੇਰ ਤਿਆਰ ਰੱਖੋ, ਪੀਆਰ ਵੀ ਲੈਣੀ ਆ। ਪਰ ਪੱਚੀ ਲੱਖ ਲਾ ਕੇ ਇੱਥੋਂ ਬਿਨਾਂ ਕਿਸੇ ਸਟੇਟਸ ਤੇ ਜਾਣਾ ਬੇਵਕੂਫੀ ਬਾਹਲੀ ਵੱਡੀ। ਸਟੇਟਸ ਤੇ ਕਮ ਸੇ ਕਮ ਕੋਈ ਇਦਾਂ ਦਾ ਜੁਗਾੜ ਕਰੋ ਵੀ ਤੁਸੀਂ ਸਟੂਡੈਂਟ ਚਲੇ ਜਾਓ, ਤੁਸੀਂ ਸਪਾਊਸ ਚਲੋ ਬੰਦ, ਕਮ ਸੇ ਕਮ ਸਟੇਟਸ ਤਾਂ ਕੋਈ ਹੋਵੇ। ਹੁਣ ਡੌਂਕੀ ਲਾ ਕੇ ਚੱਲਾ ਕਿਹੜਾ ਬੰਦਾ, ਡੌਂਕੀ ਲਾ ਕੇ ਹੁਣ ਟਰੰਪ ਕਿਹੜਾ ਛੱਡੂਗਾ? ਹੁਣ ਤੁਸੀਂ ਇੰਨੀਆਂ ਮੁਸ਼ਕਲਾਂ ਜਾ ਕੇ ਕੈਨੇਡਾ ਜਾਂਦੇ ਨੇ, ਕੈਨੇਡਾ ਚੋਂ ਗਾਹਾਂ ਅਮਰੀਕਾ ਟੱਪ ਜਾਂਦੇ ਨੇ। ਅੱਛਾ ਕੀ ਹੋਊਗਾ? ਦਸ ਸਾਲ ਤੁਸੀਂ ਪਿੰਡ ਨਹੀਂ ਆ ਸਕਦੇ, ਅਸਾਈਲਮ ਲਾਈ ਆ ਤੇ ਕਰੀ ਚਲੋ ਕੰਮ ਚੋਰੀ ਚੋਰੀ। ਮੈਂ ਅਮਰੀਕਾ ਗਿਆ ਚਾਰ ਸਾਲ ਟਰੱਕ ਲੈ ਕੇ, ਜਿਹੜੇ ਵੀ ਸਟੋਰ ਤੇ ਜਾਂਦਾ ਬਾਈ ਮੇਰੀ ਵੀਡੀਓ ਬਟਨ ਪਾ ਦੀ, ਮੈਂ ਦੋ ਨੰਬਰ 'ਚ ਆ।
ਮੈਂ ਦੋ ਨੰਬਰ 'ਚ, ਮੈਂ ਦੋ ਨੰਬਰ 'ਚ। ਬਹੁਤ ਬੁਰਾ ਹਾਲ ਆ। ਜਿਹੜੀ ਚੀਜ਼ ਤੁਸੀਂ ਦੇਖਦੇ ਹੋ ਅਸਲ 'ਚ ਉਹ ਉੱਦਾਂ ਹੁੰਦੀ ਨਹੀਂ, ਅਸਲੀਅਤ ਕੁਝ ਹੋਰ ਹੈ। ਜੇ ਅਸੀਂ ਗੱਲ ਕਰਦੇ ਹਾਂ, ਕਹਿੰਦੇ ਐਵੇਂ ਮਾਰੀ ਭਗਾਈ ਮਾਰੀ ਜਾਂਦਾ, ਗੱਪ ਮਾਰੀ ਜਾਂਦਾ। ਮੈਂ ਤਾਂ ਕਹਿਣਾ ਜੀ ਪੈਸੇ ਬਚਾਓ ਆਪਦੇ, ਜਿੱਥੇ ਕੁਝ ਹੱਲ ਹੁੰਦਾ ਇੱਥੇ ਕਰ ਲਓ, ਰਾਈਟ? ਹੁਣ ਮੈਨੂੰ ਕਹਿਣਗੇ ਤੂੰ ਆ ਜਾ ਵਾਪਸ, ਮੈਂ ਤਾਂ ਆ ਜਾਊਂਗਾ, ਕੋਈ ਚੱਕਰ ਨਹੀਂ। ਮੇਰਾ ਤਾਂ ਕੰਮ ਕਾਰ ਸੈੱਟ ਆ, ਸਭ ਸੈੱਟ ਆ ਮੇਰਾ A to Z। ਪਰ ਹਾਂ, ਜੇ ਮੈਂ ਉਸ ਟਾਈਮ ਦੀ ਗੱਲ ਕਰਾਂ, ਉਦੋਂ ਚਲੋ ਮਜਬੂਰੀ ਸੀਗੀ। ਜੇ ਉਦੋਂ ਮੈਨੂੰ ਪੰਜ ਚਾਰ ਕਿੱਲੇ ਬਾਅਦ ਸੱਤ ਅੱਠ ਵੀ ਆਉਂਦੇ, ਮੈਨੂੰ ਕੀ ਲੋੜ ਸੀ ਜਾਣ? ਸਾਡੇ ਲੋਕ ਦੇਖਾ ਦੇਖੀ ਚ ਬਾਹਲੇ ਪੈ ਗਏ। ਗਵਾਂਢੀਆਂ ਦਾ ਗਿਆ, ਮੈਂ ਵੀ ਜਾਣਾ। ਵੀਹ ਵੀਹ ਸਾਡੇ ਪਿੰਡੋਂ ਵੀਹ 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 ਕਿੱਲਿਆਂ ਵਾਲੇ ਮੁੰਡੇ ਗਏ ਨੇ, ਉੱਥੇ ਜਾ ਕੇ ਕਰਦੇ ਲੇਬਰ। ਆਹ ਹਾਲਾਤ ਨੇ। ਆਉਣ ਵਾਲੇ ਹਾਲਾਤ ਸਹੀ ਨਹੀਂ। ਦੋ ਚਾਰ ਸਾਲ ਦਾ ਗੈਪ ਦਿਓ ਹਜੇ, ਫੇਰ ਜਾ ਕੇ ਥੋੜੇ ਜਿਹੇ ਹਾਲਾਤ ਸੁਧਰਨਗੇ, ਫਿਰ ਕਿਤੇ ਤੁਸੀਂ ਜਾ ਉੱਥੇ ਜਾ ਕੇ ਸੈੱਟ ਹੋ ਸਕਦੇ।
ਰੂਪ ਢੋਲ ਸਾਹਿਬ।
ਓਕੇ ਬਾਈ, ਧੰਨਵਾਦ।